ਬੱਲੇ, ਦੀਵਾਲੀ ਦੀਆਂ ਲੱਗੀਆਂ ਰੌਣਕਾਂ, ਲੁੱਟ ਲੋ ਮੇਲਾ, ਲੁੱਟ ਲੋ ਮੇਲਾ, ਲੁੱਟ ਲੋ ਮੇਲਾ। ਇਹ ਆਫਰ ਸਿਰਫ ਦੀਵਾਲੀ ਤੱਕ ਹੈ। ਕੀ ਆਫਰ ਹੈ? ਇਸ ਟਾਈਮ ਖੜੇ ਹਾਂ ਅਸੀਂ ਨੂਰਪੁਰਬੇਦੀ ਵਿਖੇ, ਰੀਅਲ ਕਾਰ ਐਸੈਸਰੀ ਤੇ ਇਲੈਕਟ੍ਰੋਨਿਕ ਸ਼ੋਰੂਮ। ਬਿਲਕੁਲ ਜੀ, ਦੀਵਾਲੀ ਦੇ ਮੌਕੇ ਗਾਹਕਾਂ ਦੇ ਲਈ ਇਹਨਾਂ ਵੱਲੋਂ ਵੱਡੀਆਂ ਸਹੂਲਤਾਂ ਸ਼ੁਰੂ ਕਰ ਦਿੱਤੀਆਂ, ਵੱਡੇ ਆਫਰ ਲਗਾਏ ਦਿੱਤੇ ਗਏ ਨੇ। ਧਮਾਕਾ ਹੀ ਧਮਾਕਾ, ਸਿਰਫ ਨੂਰਪੁਰਬੇਦੀ ਦੇ ਵਿੱਚ ਇਸੇ ਸ਼ੋਰੂਮ ਦੇ ਵਿੱਚ ਵੱਡਾ ਧਮਾਕਾ ਕੀਤਾ ਜਾ ਰਿਹਾ ਹੈ ਤੇ ਦੀਵਾਲੀ ਦੇ ਮੌਕੇ ਲੋਕਾਂ ਦੀ ਦੀਵਾਲੀ ਖਾਸ ਬਣਾਉਣ ਲਈ ਇਹਨਾਂ ਵੱਲੋਂ ਵੱਡੇ ਧਮਾਕੇ ਕੀਤੇ ਗਏ ਨੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ Real Car Accessory and Electronic Showroom Nurpurbedi ਵਿਖੇ, ਜੋ ਕਿ ਸਬ ਤਹਿਸੀਲ ਕੰਪਲੈਕਸ ਨੂਰਪੁਰਬੇਦੀ ਬਿਲਕੁਲ ਨਜ਼ਦੀਕ ਹੈ। ਦੇਖ ਸਕਦੇ ਹੋ, ਕਿਆ ਬਾਤ ਹੈ, ਚਮਚਮਕਾਂਦੀ ਦੁਕਾਨ, ਬਿਲਕੁਲ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਇਲੈਕਟ੍ਰੋਨਿਕ ਸਮਾਨ ਪਏ ਨੇ, ਮੋਬਾਈਲ ਪਏ ਨੇ, ਉਸ ਤੋਂ ਬਾਅਦ ਰੈਫਰੀਜਰੇਟਰ ਪਏ ਨੇ, ਵਾਸ਼ਿੰਗ ਮਸ਼ੀਨ, ਬਹੁਤ ਸਾਰੀਆਂ ਆਈਟਮਸ ਇੱਥੇ ਪਈਆਂ ਨੇ। ਦੇਖ ਸਕਦੇ ਹੋ ਦੀਵਾਲੀ ਦਾ ਵੱਡਾ ਧਮਾਕਾ। ਉਹ ਬੱਲੇ ਬੱਲੇ ਪ੍ਰਦੀਪ ਜੀ, ਇਹ ਕਿੰਨੇ ਸੋਹਣੇ ਸੋਹਣੇ ਗਿਫਟ ਪਏ ਆ। ਮੈਨੂੰ ਲੱਗਦਾ ਪਰਵਿੰਦਰ ਜੀ ਨੇ ਆ ਸਾਰੀਆਂ ਆਈਟਮਾਂ ਜੋ ਰੱਖੀਆਂ ਹੋਈਆਂ, ਕੱਪ ਹੈ, ਹੋਰ ਬਹੁਤ ਸਾਰੇ ਗਿਫਟ ਹੈ। ਮੈਨੂੰ ਲੱਗਦਾ ਇਹ ਵੀ ਲੱਗਦਾ ਇਹ ਭਾਜੀ ਇਹ ਵੀ ਸਮਾਨ ਵੇਚਣ ਲਈ ਰੱਖ ਲਿਆ?
ਨਹੀਂ ਨਹੀਂ ਵੀਰ ਜੀ, ਇਹ ਸਮਾਨ ਵੇਚਣ ਲਈ ਨਹੀਂ ਹੈਗਾ। ਪਹਿਲੀ ਗੱਲ ਤਾਂ ਤੁਹਾਡਾ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕੀਤਾ ਜੀ।
ਜੀ।
ਤੇ ਦੂਜੀ ਗੱਲ, ਜਿਹੜਾ ਇਹ ਸਮਾਨ ਪਿਆ ਹੋਇਆ ਹੈ, ਕਰੋਕਰੀ ਜਿੰਨਾ ਵੀ ਸਮਾਨ ਹੈਗਾ, ਇਹ ਜੋ ਵੀ ਕਸਟਮਰ ਸਾਡੇ ਕੋਲ LG ਦਾ ਕੋਈ ਵੀ ਪ੍ਰੋਡਕਟ ਲਏਗਾ, ਉਹਨੂੰ ਪੰਜ ਆਈਟਮਾਂ ਇਹਦੇ ਵਿੱਚੋਂ ਫ੍ਰੀ ਦਿੱਤੀਆਂ ਜਾਣਗੀਆਂ ਗਿਫਟ।
ਜੀ। ਕਿਆ ਬਾਤ ਹੈ ਜੀ, LG ਦਾ ਕੋਈ ਵੀ ਪ੍ਰੋਡਕਟ ਲੈਣ ਤੇ ਪੰਜ ਆਈਟਮਸ ਇਹਨਾਂ ਵੱਲੋਂ ਇਹ ਜੋ ਤੁਸੀਂ ਡਿਸਪਲੇ ਕੀਤੀਆਂ, ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ, ਗਿਫਟ ਦਿੱਤੇ ਜਾ ਰਹੇ ਨੇ। ਬਹੁਤ ਸਾਰੀਆਂ ਚੀਜ਼ਾਂ ਇੱਥੇ ਪਈਆਂ ਨੇ। ਦੀਵਾਲੀ ਦੇ ਮੌਕੇ ਇਹਨਾਂ ਵੱਲੋਂ ਵੱਡੇ ਆਫਰ ਲਗਾਏ ਗਏ ਨੇ। ਬਾਹਰ ਲਿਖ ਕੇ ਲਾਇਆ ਕਿ ਲੁੱਟ ਲੋ ਮੇਲਾ, ਲੁੱਟ ਲੋ ਮੇਲਾ। ਆਖਰ ਕਿਹੜਾ ਮੇਲਾ ਲੁਟਾ ਰਹੇ ਤੁਸੀਂ?
ਮੇਨ ਨੂਰਪੁਰਬੇਦੀ ਵਾਸਤੇ ਖੁਸ਼ਖਬਰੀ ਇਹ ਹੈ ਜੀ, ਆਪਣੇ ਕੋਲ LG ਦੀ ਆਥੋਰਾਈਜ਼ਡ ਡੀਲਰਸ਼ਿਪ ਆਪਣੇ ਕੋਲ ਆ ਗਈ ਹੋਈ ਨੂਰਪੁਰਬੇਦੀ ਦੇ ਵਿੱਚ।
ਜੀ।
ਠੀਕ ਹੈ ਜੀ। ਤੁਸੀਂ ਕੋਈ ਵੀ ਵਾਸ਼ਿੰਗ ਮਸ਼ੀਨ ਲੈਂਦੇ, ਕੋਈ ਵੀ single door, double door fridge ਲੈਂਦੇ ਗੇ, LG ਦੀ ਕੋਈ ਵੀ LED, ਉਹਦੇ ਨਾਲ ਤੁਹਾਨੂੰ ਪੰਜ ਗਿਫਟ ਨਾਲ ਫ੍ਰੀ ਦਿੱਤੇ ਜਾਣਗੇ। ਜਿਹੜਾ ਕਸਟਮਰ ਨਾਲ ਆਏਗਾ, ਉਹਨੂੰ ਵੀ ਫ੍ਰੀ ਗਿਫਟ ਦਿੱਤਾ ਜਾਏਗਾ। ਤੇ ਦੂਜੀ ਗੱਲ, ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਜਿਸ ਦਿਨ ਦੀਵਾਲੀ ਹੈ ਜੀ, ਇੱਕ ਬੰਦੇ ਨਾਲ ਚਾਹੇ 10 ਜਣੇ ਆਣ, ਚਾਹੇ 20 ਜਣੇ ਆਣ, ਹਾਂਜੀ।
ਹਾਂਜੀ।
ਮੈਂ ਆਪਣੇ ਵੱਲੋਂ ਉਹਨਾਂ ਨੂੰ ਗਿਫਟ ਫ੍ਰੀ ਦਊਂਗਾ।
ਕਿਆ ਬਾਤ ਹੈ ਜੀ, ਇਹ ਪਹਿਲੀ ਵਾਰ ਹੋ ਰਿਹਾ ਨੂਰਪੁਰਬੇਦੀ ਇਲਾਕੇ ਦੇ ਵਿੱਚ ਇੰਨਾ ਵੱਡਾ ਧਮਾਕਾ ਕਿ ਕੱਲੀ ਕੱਲੀ ਆਈਟਮ ਦੇ ਨਾਲ ਗਿਫਟ ਤਾਂ ਦਿੱਤਾ ਜਾ ਰਿਹਾ ਤੁਹਾਨੂੰ ਖਰੀਦਣ ਤੇ, ਨਾਲ ਦੀ ਨਾਲ ਅਗਰ ਤੁਸੀਂ ਵੀ ਨਾਲ ਆਓਗੇ, ਚਾਹੇ 10 ਜਣੇ ਆਣ, ਉਹਨਾਂ ਨੂੰ ਵੀ ਇਹਨਾਂ ਵੱਲੋਂ ਗਿਫਟ ਦਿੱਤਾ ਜਾ ਰਿਹਾ। ਭਾਜੀ ਦੇਖਿਓ, ਕਦੇ ਮੁੱਕਰ ਨਾ ਜਾਓ ਬਾਅਦ ਵਿੱਚ।
ਮੈਂ ਨਹੀਂ ਵੀਰ ਜੀ ਮੁੱਕਰਦਾ। ਦੂਸਰੀ ਗੱਲ ਇਹ ਹੈ, ਆਪਣੇ ਕੋਲ ਜਿਹੜਾ ਬੰਦਾ LG ਦਾ ਲੈ ਕੇ ਜਾਏਗਾ ਸਮਾਨ, ਕੰਪਨੀ ਦਾ ਬੰਦਾ ਆਏਗਾ LG ਦਾ, ਉੱਥੇ ਫਿੱਟ ਕਰਕੇ ਜਾਏਗਾ, ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਗਾਈਡੈਂਸ ਦੇ ਕੇ ਜਾਏਗਾ।
ਹਾਂਜੀ। ਜੀ। ਜੀ।
ਤੇ ਆਪਾਂ 40% ਆਫ ਤੇ ਮਾਲ ਦੇ ਰਹੇ LG ਦਾ।
ਅੱਛਾ ਜੀ, 40% ਆਫ ਲਗਾਤਾ। ਇੱਕ ਵਾਰ ਤੁਸੀਂ ਦੱਸ ਵੀ ਦਿਓ ਵੀ ਕਿਹੜੀ ਕਿਹੜੀ ਚੀਜ਼ ਦੇ ਵਿੱਚ ਕਿੰਨੇ ਕਿੰਨੇ ਪ੍ਰਾਈਸ ਤੁਹਾਡੇ ਵੱਲੋਂ ਘਟਾਏ ਗਏ ਹੈ ਤੇ ਨਾਲ ਕਿਹੜੀਆਂ ਕਿਹੜੀਆਂ
ਹਰੇਕ ਆਈਟਮ ਤੇ, ਹਰੇਕ ਜਿਹੜੀ ਵੀ LG ਦੀ ਆਈਟਮ ਹੈ ਜੀ, ਉਹਦੇ ਪਰ 40% ਹੋਵੇ ਜੀ ਆਪਣੇ ਕੋਲ।
ਜੋ ਵੀ LG ਹੈ, ਚਾਹੇ ਤੁਸੀਂ ਵਾਸ਼ਿੰਗ ਮਸ਼ੀਨ ਲੈ ਰਹੇ ਹੋ, ਚਾਹੇ ਤੁਸੀਂ ਰੈਫਰੀਜਰੇਟਰ ਲੈ ਰਹੇ ਹੋ, ਕੋਈ ਵੀ ਫ੍ਰਿਜ ਲੈ ਰਹੇ ਹੋ, ਹਰ ਆਈਟਮ ਦੇ ਨਾਲ 40% ਆਫ। ਤੇ ਉਸ ਤੋਂ ਵੱਡੀ ਗੱਲ ਹੈ ਕਿ ਉਹਨਾਂ ਵੱਲੋਂ ਗਿਫਟ ਹੀ ਗਿਫਟ। ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਮੈਂ ਤੁਹਾਨੂੰ ਦਿਖਾ ਰਿਹਾ ਕਿ ਸੋਹਣੇ ਸੋਹਣੇ ਗਿਫਟ।
ਗਿਫਟ ਲਈ ਹੈ ਜੀ ਰੱਖੀਆਂ ਹੋਈਆਂ ਆਪਾਂ।
ਅੱਛਾ ਜੀ।
ਜਿੰਨੀਆਂ ਵੀ ਆਈਟਮਸ ਹੈਗੀਆਂ, ਵੇਚਣ ਲਈ ਨਹੀਂ, ਸਾਰੀਆਂ ਗਿਫਟ ਲਈ ਹੈ।
ਅੱਛਾ ਜੀ, ਅਸੀਂ ਤਾਂ ਇਹ ਸੋਚਿਆ ਕਿ ਤੁਸੀਂ ਕਿਤੇ ਹੋਰ ਨਵਾਂ ਕੰਮ ਸ਼ੁਰੂ ਕਰੋ, ਲੇਕਿਨ ਪਤਾ ਲੱਗਿਆ ਕਿ ਇਹ ਸਾਰੀਆਂ ਆਈਟਮਾਂ ਗਿਫਟ ਵਿੱਚ ਦਿੱਤੀਆਂ ਜਾ ਰਹੀਆਂ। ਚਾਰੇ ਪਾਸੇ ਡਿਸਪਲੇ ਤੁਸੀਂ ਦੇਖ ਸਕਦੇ ਹੋ, ਕਿੰਨੇ ਸੋਹਣੇ ਸੋਹਣੇ ਫੋਨ ਵੀ ਲੱਗੇ ਹੋਏ ਨੇ, ਬਹੁਤ ਸਾਰੀਆਂ ਇਲੈਕਟ੍ਰੋਨਿਕ ਦੀਆਂ ਆਈਟਮਾਂ। ਮੈਂ ਗੱਲ ਕਰਾਂ, ਨੂਰਪੁਰਬੇਦੀ ਵੀ ਇਸੇ ਸ਼ੋਰੂਮ ਵਿੱਚ ਮੌਜੂਦ ਹੈ ਰੀਅਲ ਕਾਰ ਅਸੈਸਰੀ ਤੇ ਇਲੈਕਟ੍ਰੋਨਿਕ ਨੂਰਪੁਰਬੇਦੀ ਵਿਖੇ, ਜੋ ਕਿ ਸਬ ਤਹਿਸੀਲ ਕੰਪਲੈਕਸ ਦੇ ਬਿਲਕੁਲ ਨਜ਼ਦੀਕ ਹੈ। ਕੁਲਵਿੰਦਰ ਜੀ, ਉਸ ਤੋਂ ਇਲਾਵਾ ਤੁਹਾਡੇ ਵੱਲੋਂ ਹੋਰ ਕਿਹੜੇ ਕਿਹੜੇ ਆਕਰਸ਼ਕ ਆਫਰ ਦੀਵਾਲੀ ਦੇ ਮੌਕੇ ਦਿੱਤੇ ਜਾ ਰਹੇ ਨੇ?
ਦੀਵਾਲੀ ਦੇ ਮੌਕੇ ਜਿਹੜਾ ਵੀ ਆਪਣੇ ਕੋਲ ਕਸਟਮਰ ਆਏਗਾ ਮੋਬਾਈਲ ਫੋਨ ਲੈਣ, ਜਿੰਨੇ ਆਪਣੇ ਕੋਲ ਕਵਰ ਪਏ ਹੋਏ ਆ, ਵੈਸੇ ਤਾਂ ਕਵਰ ਆਪਾਂ ਸੇਲ ਲਈ ਰੱਖੇ ਹੋਏ ਆ, ਇੱਕ ਦਿਨ ਦੀ ਕਸਟਮਰ ਕੋਲ ਆਫਰ ਹੈ ਕਿ ਤੁਸੀਂ ਕਵਰ ਫ੍ਰੀ ਦੇ ਵਿੱਚ ਲੈ ਜਾਓ, ਚਾਹੇ ਇੱਕ ਲੈ ਜਾਓ, ਚਾਹੇ ਦੋ ਲੈ ਜਾਓ। ਆਪਾਂ ਬਾਹਰ ਟੇਬਲ ਲਾਣਾ ਜੀ। ਜਿੰਨੇ ਕਵਰ ਹੈਗੇ ਪਏ ਆਪਣੇ ਕੋਲ, ਜਿਹਦੇ ਕੋਲ ਜਿਹੜਾ ਕਵਰ ਫੋਨ ਹੈਗਾ, ਉਹਦਾ ਕਵਰ ਫ੍ਰੀ ਦੇ ਵਿੱਚ।
ਅੱਛਾ, ਚਾਹੇ ਕਵਰ 250 ਦਾ ਹੈ, ਚਾਹੇ 100 ਰੁਪਏ ਦਾ, ਚਾਹੇ 300,
ਬਿਲਕੁਲ ਫ੍ਰੀ ਦੇ ਵਿੱਚ, ਬਿਲਕੁਲ ਫ੍ਰੀ ਜੀ।
ਬਿਲਕੁਲ, ਤੁਹਾਨੂੰ ਇਹ ਵੀ ਗਿਫਟ
ਫੋਨ ਲੈਂਦੇ ਆ ਚਾਹੇ ਨਹੀਂ ਫੋਨ ਲੈਂਦੇ, ਕਵਰ ਵੀ ਫ੍ਰੀ ਦੇ ਵਿੱਚ।
ਅੱਛਾ ਜੀ, ਚਾਹੇ ਫੋਨ ਲੈ ਰਹੇ ਹੋ ਚਾਹੇ ਨਹੀਂ ਲੈ ਰਹੇ ਹੋ, ਪ੍ਰਦੀਪ ਜੀ,
ਜਿੰਨੇ ਮੇਰੇ ਕਵਰ ਪਏ, ਮੈਂ ਸਾਰੇ ਫ੍ਰੀ ਦੇਣੇ ਜੀ।
ਸਾਰੇ ਕਵਰ ਫ੍ਰੀ ਦਿੱਤੇ ਜਾ ਰਹੇ ਨੇ। ਬਹੁਤ ਸੋਹਣੇ ਸੋਹਣੇ ਆਕਰਸ਼ਕ ਗਿਫਟ ਦਿੱਤੇ ਜਾ ਰਹੇ ਨੇ। ਇਹ ਜਿੰਨੀਆਂ ਵੀ ਤੁਸੀਂ ਆਈਟਮ ਦੇਖ ਰਹੇ ਹੋ, ਚਾਹੇ ਇਹ ਡਿਨਰ ਸੈੱਟ ਹੈ, ਚਾਹੇ ਕੱਪ ਹੈ, ਚਾਹੇ ਹੋਰ ਬਹੁਤ ਸਾਰੀਆਂ ਚੀਜ਼ਾਂ, ਇਹਨਾਂ ਵੱਲੋਂ ਆਪਣੇ ਗਾਹਕਾਂ ਦੇ ਲਈ ਆਫਰ ਲਗਾਏ ਦਿੱਤੇ ਗਏ ਨੇ। ਪੂਰਾ ਸਟਾਫ ਮੌਜੂਦ ਹੈ ਇਹਨਾਂ ਕੋਲ। ਵਿਸ਼ੇਸ਼ ਤੌਰ ਤੇ ਗੱਲ ਹੈ ਕਿ ਪੂਰਾ ਸਟਾਫ ਮੌਜੂਦ ਹੈ, ਗਾਹਕਾਂ ਨੂੰ ਬੜੀ ਅੱਛੀ ਸਰਵਿਸ ਦਿੱਤੀ ਜਾ ਰਹੀ ਹੈ। ਉਸ ਤੋਂ ਇਲਾਵਾ ਤੁਹਾਨੂੰ ਪਤਾ ਤਾਂ ਲੱਗੇਗਾ ਸੱਚਾਈ ਤੇ ਝੂਠ ਦਾ ਜਦੋਂ ਤੁਸੀਂ ਇੱਥੇ ਆਓਗੇ, ਦੇਖੋਗੇ, ਇਹਨਾਂ ਦੇ ਨਾਲ ਗੱਲਬਾਤ ਕਰੋਗੇ, ਇਹਨਾਂ ਦੀ ਕੁਆਲਿਟੀ ਚੈੱਕ ਕਰੋਗੇ ਤੇ ਇਹਨਾਂ ਦੀ ਸਰਵਿਸ ਪਾਓਗੇ। ਤੇ ਪ੍ਰਵਿੰਦਰ ਜੀ, ਤੁਸੀਂ ਲਾਸਟ ਵਿੱਚ ਕੀ ਮੈਸੇਜ ਦੋਗੇ ਆਪਣੇ ਜਿੰਨੇ ਵੀ ਇਲਾਕੇ ਦੇ ਲੋਕ ਹੈ, ਦੀਵਾਲੀ ਦੀ ਮੁਬਾਰਕਬਾਦ ਭੇਟ ਕਰਦੇ ਹੋ ਤੇ ਨਾਲੇ ਮੈਸੇਜ ਦੇ ਦਿਓ ਵਧੀਆ ਜਿਹਾ।
ਸਾਰੇ ਮੇਰੇ ਭਰਾਵਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਵਾਰੀ ਸਾਡੀ ਸ਼ਾਪ ਤੇ ਆ ਕੇ ਵਿਜ਼ਿਟ ਕਰਕੇ ਦੇਖੋ ਜੀ। ਆਪਣੇ ਕੋਲ LG ਦੀ ਓਰੀਜਨਲ ਡਿਸਟ੍ਰੀਬਿਊਟਰਸ਼ਿਪ ਹੈ ਜੀ, ਆਥੋਰਾਈਜ਼ਡ ਡੀਲਰਸ਼ਿਪ ਆਪਣੇ ਕੋਲ। ਤੇ ਆਪਣਾ ਸ਼ੋਰੂਮ ਦੀਵਾਲੀ ਤੋਂ ਬਾਅਦ ਉੱਪਰ ਸੈਕੰਡ ਫਲੋਰ ਤੇ ਆਪਣਾ ਸਾਰੀ ਫੁੱਲ ਡਿਸਪਲੇ ਹੋਏਗੀ ਸ਼ੋਰੂਮ ਦੀ ਆਪਣੇ ਦੀ।
LG ਦਾ ਸ਼ੋਰੂਮ ਖੁੱਲ੍ਹ ਰਿਹਾ।
LG showroom ਆਪਣੇ ਕੋਲ ਫੁੱਲ ਡਿਸਪਲੇ ਹੋਏਗੀ ਦੀਵਾਲੀ ਤੋਂ ਬਾਅਦ ਅਗਲੇ ਦਿਨ।
ਹਰ ਇੱਕ LG ਦੀ ਆਈਟਮ ਤੁਹਾਡੇ ਕੋਲ ਅਵੇਲੇਬਲ ਹੋਏਗੀ।
ਹਰੇਕ LG ਦੀ ਪ੍ਰੋਡਕਟ, ਚਾਹੇ ਤੁਸੀਂ ਸਿੰਗਲ ਡੋਰ ਲਓ ਫ੍ਰਿਜ, ਚਾਹੇ ਡਬਲ ਡੋਰ ਲਓ, ਚਾਹੇ ਵਾਸ਼ਿੰਗ ਮਸ਼ੀਨ, ਜਿਹੜੀ ਮਰਜ਼ੀ ਤੁਸੀਂ ਕਹੋ, ਜਿਹੜੇ ਮਰਜ਼ੀ ਮਾਡਲ ਕਹੋਗੇ ਨਾ, ਆਪਣੇ ਕੋਲ ਅਵੇਲੇਬਲ ਹੋਏਗਾ ਜੀ।
ਬਿਲਕੁਲ ਜੀ, ਤੁਸੀਂ ਸਹੀ ਸੁਣਿਆ, ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। LG ਦੀ ਸਪੈਸ਼ਲ ਇਹਨਾਂ ਕੋਲ ਆਥੋਰਾਈਜੇਸ਼ਨ ਡੀਲਰਸ਼ਿਪ ਇਹਨਾਂ ਕੋਲ ਆ ਚੁੱਕੀ ਹੈ ਤੇ ਬਿਲਕੁਲ ਰਜਿਸਟਰਡ ਹੋ ਚੁੱਕੇ।
ਕਿਤੇ ਜਾਣ ਦੀ ਲੋੜ ਨਹੀਂ।
LG ਦੀ ਹਰ ਇੱਕ ਆਈਟਮ ਤੁਹਾਨੂੰ ਇੱਥੇ ਦਿੱਤੀ ਜਾਵੇ। ਤੇ ਉਸ ਤੋਂ ਇਲਾਵਾ ਹੋਰ ਵੀ ਵੱਡੀ ਗੱਲ ਕਿ ਇਹਨਾਂ ਦੇ ਇਸ ਸ਼ੋਰੂਮ ਦੇ ਵਿੱਚ ਤੁਹਾਡੇ ਜਿੰਨੀਆਂ ਵੀ ਵਹੀਕਲ ਹੈ, ਚਾਹੇ ਕਾਰ ਹੈ, ਚਾਹੇ ਤੁਹਾਡੀ ਗੱਡੀ ਹੈ, ਚਾਹੇ ਤੁਹਾਡਾ ਟਰੈਕਟਰ, ਉਸ ਦੇ ਉੱਤੇ ਵੀ ਇਹਨਾਂ ਵੱਲੋਂ ਬੜੇ ਹਾਈ ਫਾਈ ਸਾਊਂਡ ਸਿਸਟਮ ਲਗਾਏ ਜਾ ਰਹੇ ਨੇ, ਉਹਨਾਂ ਦੇ ਉੱਤੇ ਵੀ ਕੋਈ ਆਫਰ ਲਗਾਈ ਗਈ ਹੈ?
ਜਿਹੜਾ ਵੀ ਕਸਟਮਰ ਆਂਦਾ, ਚਾਹੇ ਇੱਕ ਜਣਾ ਆਵੇ, ਚਾਹੇ 10 ਜਣੇ ਆਣ, ਆਹ 3-4 ਦਿਨ ਤੋਂ ਆਪਾਂ ਹਰੇਕ ਨੂੰ ਗਿਫਟ ਦੇ ਰਹੇ ਜੀ।
ਅੱਛਾ ਜੀ।
ਦੀਵਾਲੀ ਤੱਕ ਜਿਹੜੇ ਕਸਟਮਰ, ਚਾਹੇ 50 ਬੰਦੇ ਆਣ, ਆਪਾਂ ਫ੍ਰੀ ਦੇ ਗਿਫਟ ਦੇਵਾਂਗੇ ਜੀ।
ਜੀ। ਹਰੇਕ ਕਸਟਮਰ ਨੂੰ ਦੇਵਾਂਗੇ। ਆਪਣੇ ਕੋਲ ਕਾਰ ਬੇਸ ਟੂ ਟੌਪ the we option ਹੈਗੀ ਹੈ ਜੀ। ਜਿਹੜੇ ਕਾਰ ਆਪਣੇ ਕੋਲ ਬੇਸ ਟੂ ਟੌਪ ਕਰਾਉਂਦੇ ਆ ਜੀ, ਉਹਨਾਂ ਲਈ ਆਪਣੇ ਕੋਲ 10 ਗਿਫਟ ਹੈ ਜੀ ਕਾਰ ਲਈ।
ਅੱਛਾ ਜੀ, ਤੇ ਉਹ ਬਿਲਕੁਲ 10 ਗਿਫਟ ਹੈ। ਕਿਆ ਤੁਹਾਡੇ ਕੋਲ ਫਾਈਨੈਂਸ ਦੀ ਸੁਵਿਧਾ ਵੀ ਦਿੱਤੀ ਗਈ ਹੈ
ਸਾਡੇ ਕੋਲ ਬਜਾਜ ਕਾਰਡ ਦੀ ਫਾਈਨੈਂਸ ਸੁਵਿਧਾ, ਸਾਰੀਆਂ ਸਾਡੇ ਕੋਲ ਸੁਵਿਧਾ ਉਪਲਬਧ ਹੈ ਜੀ।
ਬਿਲਕੁਲ ਜੀ, ਤੁਸੀਂ ਕਿਸੇ ਪ੍ਰਕਾਰ ਦੀ ਬੇਸ਼ੱਕ ਅੱਜ ਪੈਸੇ ਦੀ ਟੈਨਸ਼ਨ ਨਹੀਂ ਲੈਣ ਦੀ ਲੋੜ ਨਹੀਂ ਹੈ। ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ ਹੈ, ਜਿਹੜੀ ਆਈਟਮ ਤੇ ਤੁਸੀਂ ਹੱਥ ਰੱਖਦੇ ਹੋ, ਬਸ ਘਰ ਲੈ ਜਾਓ, ਉਹ ਤੁਹਾਡੀ ਹੋ ਗਈ। ਬਿਲਕੁਲ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Real Car Accessory and Electronic Showroom, ਨੇੜੇ ਸਬ ਤਹਿਸੀਲ ਕੰਪਲੈਕਸ ਨੂਰਪੁਰਬੇਦੀ ਵਿਖੇ ਆਓ। ਇੱਕ ਵਾਰ ਤੁਹਾਨੂੰ ਮੈਂ ਸਾਰੀਆਂ ਹੋਰ ਚੀਜ਼ਾਂ ਦਿਖਾਉਣ ਜਾ ਰਿਹਾ ਜੀ। ਫਰਿੱਜ ਪਏ ਨੇ ਜੀ, ਹੋਰ ਇਲੈਕਟ੍ਰੋਨਿਕ ਦਾ ਸਮਾਨ, ਗੱਡੀਆਂ ਦਾ ਸਮਾਨ, ਸਾਰਾ ਕੁਝ ਇੱਥੇ ਮੌਜੂਦ ਹੈ ਜੀ। ਬਹੁਤ ਸੋਹਣੇ ਸੋਹਣੇ ਮਾਡਲਸ ਵਾਸ਼ਿੰਗ ਮਸ਼ੀਨਾਂ ਦੇ ਇੱਥੇ ਮੌਜੂਦ ਹੈ। ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਮਾਡਲ, ਰਾਇਲ ਲੁੱਕ ਕਲਰ ਹੈ ਜੀ। ਆਪਣੇ ਘਰ ਲੈ ਕੇ ਜਾਓ, ਇਹ ਦੀਵਾਲੀ ਖੁਸ਼ੀਆਂ ਮਨਾਓ ਤੇ ਆਪਣੇ ਪਰਿਵਾਰ ਨੂੰ ਇੱਕ ਨਵਾਂ ਤੋਹਫਾ ਦੇ ਕੇ ਇਹ ਦੀਵਾਲੀ ਹੋਰ ਵੀ ਆਕਰਸ਼ਕ ਤੁਹਾਡੇ ਲਈ ਹੋਣ ਵਾਲੀ ਹੈ, ਕਿਉਂਕਿ ਰੀਅਲ ਕਾਰ ਅਸੈਸਰੀ ਤੇ ਇਲੈਕਟ੍ਰੋਨਿਕ ਸ਼ੋਰੂਮ ਵੱਲੋਂ ਲਗਾ ਦਿੱਤਾ ਗਿਆ ਹੈ। ਲੁੱਟ ਲਓ ਮੇਲਾ, ਲੁੱਟ ਲਓ ਮੇਲਾ, ਲੁੱਟ ਲਓ ਮੇਲਾ। ਭਾਜੀ, ਇੱਕ ਵਾਰ ਆਪਣੇ ਫੋਨ ਨੰਬਰ ਬੋਲ ਦਿਓ, ਅਗਰ ਕਿਸੇ ਨੇ ਕੋਈ ਇਨਕੁਆਇਰੀ ਕਰਨੀ ਹੋ।
94177 ਜੀ 30748, 88723 28971, ਇਹ ਮੇਰੇ ਨੰਬਰ ਹੈ ਜੀ। ਨੂਰਪੁਰਬੇਦੀ ਕਚਹਿਰੀਆਂ ਕੋਲ ਆਪਣੀ ਤਹਿਸੀਲ ਦੇ ਕੋਲ ਸ਼ਾਪ ਹੈ ਜੀ, ਨਾਲ ਪੈਟਰੋਲ ਪੰਪ ਹੈ ਜੀ। ਠੀਕ ਹੈ ਜੀ, ਤੇ ਨਾਲੇ ਬਜਾਜ ਏਜੰਸੀ ਹੈ ਜੀ, ਸਾਹਮਣੇ ਆਪਣਾ ਸ਼ੋਰੂਮ ਹੈ ਬਿਲਕੁਲ ਨਾਲ।
ਜੀ ਬਿਲਕੁਲ, ਇੱਕ ਵਾਰ ਆਓ, ਵਿਜ਼ਿਟ ਕਰੋ, ਤਾਂ ਜੋ ਤੁਹਾਨੂੰ ਵੀ ਪਤਾ ਲੱਗੇ ਕਿ ਸੱਚ ਤੇ ਝੂਠ ਕੀ ਹੁੰਦੇ, ਤੇ ਇਹ ਮੇਲਾ ਤੁਸੀਂ ਹੀ ਲੁੱਟ ਕੇ ਲੈ ਕੇ ਜਾਓਗੇ।
ਧੰਨਵਾਦ ਜੀ।